ਨਾਰਾ।
ਬੀਜੇਪੀ ਪਾਰਟੀ ਜਿੰਦਾਬਾਦ, ਬੀਜੇਪੀ ਪਾਰਟੀ
ਜ਼ਿੰਦਾਬਾਦ ਜ਼ਿੰਦਾਬਾਦ, ਬੀਜੇਪੀ ਪਾਰਟੀ ਬੀਜੇਪੀ ਪਾਰਟੀ ਮਾਨਯੋਗ ਸ਼੍ਰੀ ਤਰੁਣ ਚੁੱਗ ਜੀ ਮਾਨਯੋਗ ਸ਼੍ਰੀ ਤਰੁਣ ਚੁੱਗ ਜੀ ਡਾਕਟਰ ਰਾਮ ਚਾਵਲਾ ਬੀਜੇਪੀ ਪਾਰਟੀ ਬੀਜੇਪੀ ਪਾਰਟੀ।
ਜਿੰਦਾਬਾਦ, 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 ਜਿੰਦਾਬਾਦ।
ਨਹੀਂ, ਕੀ ਕਹਿਣਾ ਚਾਹੋਗੇ, ਵਾਰਡ ਤਿਹੱਤਰ ਦੇ ਵਿੱਚ ਤੁਸੀਂ ਚੋਣ ਉਮੀਦਵਾਰ ਵੱਲੋਂ ਉਤਰੇ ਹੋ ਮੈਦਾਨ ਦੇ ਵਿੱਚ, ਕੀ ਕਹਿਣਾ ਚਾਹੋਗੇ, ਕਿਵੇਂ ਦਾ ਹੁੰਗਾਰਾ ਮਿਲਿਆ?
ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਇਲਾਕਾ ਨਿਵਾਸੀਆਂ ਦਾ ਧੰਨਵਾਦ ਕਰਦਾ ਕਿ ਜੋ ਉਹਨਾਂ ਦੇ ਪਿਆਰ ਸਦਕਾ ਮੈਨੂੰ ਬੀਜੇਪੀ ਪਾਰਟੀ ਨੇ ਟਿਕਟ ਦੇ ਕੇ ਨਵਾਜਿਆ। ਇਹ ਸਾਰਾ ਮੇਰੇ ਪਿੰਡ ਵਾਲਿਆਂ ਦਾ ਹੀ ਮਾਣ ਆ, ਮੈਨੂੰ ਦਿੱਤਾ ਆ।
ਜੀ।
ਤੇ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਚੋਣਾਂ ਬਾਰੇ ਇਹੀ ਕਹੂੰਗਾ ਕਿ ਪਿੰਡ ਦੇ ਹਾਲਾਤ ਜੋ ਨਸ਼ੇ ਦੇ ਬਾਰੇ ਬਹੁਤ ਹੀ ਖਰਾਬ ਹੋ ਚੁੱਕੇ ਆ, ਨਸ਼ਾ ਪਿੰਡ ਦੇ ਵਿੱਚ ਬਹੁਤ ਵੱਧ ਚੁੱਕਾ ਹੈ।
ਹੂੰ।
ਜੇਕਰ ਚਲੋ ਪਰਮਾਤਮਾ ਨੇ ਕਿਰਪਾ ਕੀਤੀ ਤੇ ਪਿੰਡ ਵਾਲਿਆਂ ਨੇ ਮਾਣ ਬਖਸ਼ਿਆ, ਸਭ ਤੋਂ ਪਹਿਲਾਂ ਸਾਡਾ ਮੁੱਦਾ ਨਸ਼ੇ ਦਾ ਤੇ ਜੇਲ੍ਹ ਦੇ ਜੈਮਰ ਦਾ ਹੋਵੇਗਾ, ਕਿਉਂਕਿ ਜੇਲ੍ਹ ਦੇ ਜੈਮਰ ਕਾਰਨ ਵੀ ਲੋਕਾਂ ਨੂੰ ਬਹੁਤ ਹੀ ਦਿੱਕਤ ਆ ਰਹੀ ਆ, ਕਿਉਂਕਿ ਲੋਕਾਂ ਦੇ ਫੋਨ ਨਹੀਂ ਚੱਲ ਰਹੇ।
ਹੂੰ। ਹੂੰ।
ਤੇ ਅਸੀਂ ਇਹਨਾਂ ਚੀਜ਼ਾਂ ਦੇ ਸਭ ਤੋਂ ਪਹਿਲੇ ਪਹਿਲ ਦੇ ਆਧਾਰ ਤੇ ਇਹਨਾਂ ਨੂੰ ਮਸਲਿਆਂ ਨੂੰ ਹੱਲ ਕਰਾਵਾਂਗੇ।
ਅਹ ਨਸ਼ਾ ਬੜਾ ਵੱਡਾ ਮੁੱਦਾ ਇੱਕ ਹਰ ਜਿਹੜਾ ਕਿ ਸ਼ਹਿਰ ਦਾ, ਪਿੰਡ ਦਾ ਲਾ ਲਓ, ਉਹਨੂੰ ਕਿਵੇਂ ਤੁਸੀਂ ਦੇਖਦੇ ਹੋ?
ਨਸ਼ਾ ਐਜ ਏ ਟਾਈਮ ਜੋ ਲੋਕਾਂ ਦੇ ਵਿੱਚ ਬਹੁਤ ਹੀ ਵੱਡੇ ਪੱਧਰ ਤੇ ਚੱਲ ਰਿਹਾ ਵਾ ਤੇ ਜਿਸ ਦੇ ਨਾਲ ਸਾਡੀ ਨੌਜਵਾਨੀ ਬਿਲਕੁਲ ਖਤਮ ਹੋ ਰਹੀ ਆ। ਇਹ ਸਾਨੂੰ ਸਾਰਿਆਂ ਨੂੰ ਵਿਚਾਰਨਾ ਚਾਹੀਦਾ ਕਿ ਇਸ ਤੇ ਕਿਸ ਤਰ੍ਹਾਂ ਠੱਲ ਪਾਈ ਜਾਵੇ, ਤੇ ਜੇਕਰ ਮੰਨ ਲਓ ਸਮੇਂ ਨੇ ਪਰਮਾਤਮਾ ਨੇ ਸਮਾਂ ਦਿੱਤਾ ਤੇ ਆਪਾਂ ਇਸ ਲਈ ਅੱਗੇ ਹੋ ਕੇ ਵੱਡੇ ਪੱਧਰ ਤੇ ਜੰਗ ਲੜਾਂਗੇ।
ਅ, ਜੈਮਰ ਦੀ ਤੁਸੀਂ ਗੱਲ ਕੀਤੀ, ਭਾਜਪਾ ਵੱਲੋਂ ਸਮੇਂ-ਸਮੇਂ ਤੇ ਜੇਲ੍ਹ ਦੇ ਬਾਹਰ ਪ੍ਰਦਰਸ਼ਨ ਵੀ ਕੀਤਾ ਗਿਆ ਹੈ, ਹਜੇ ਤੱਕ ਉਹ ਮੁੱਦਾ ਹੱਲ ਨਹੀਂ ਹੋ ਪਾਇਆ।
ਹਾਂਜੀ,
ਜੇਲ੍ਹ ਦੇ ਅੰਦਰ ਫੋਨ ਚੱਲਦੇ ਆ, ਬਾਹਰਲੇ ਇਲਾਕਿਆਂ 'ਚ ਨਹੀਂ ਚੱਲਦੇ। ਇਸ ਨੂੰ ਲੈ ਕੇ ਕਿਸ ਪੱਧਰ ਤੱਕ ਜਿਹੜਾ ਤੁਹਾਡੇ ਵੱਲੋਂ ਸੰਘਰਸ਼ ਵਿੱਢਿਆ ਜਾ ਸਕਦਾ?
ਜੇਲ੍ਹ ਦੇ ਅੰਦਰ ਜੋ ਫੋਨ ਚੱਲਦੇ ਆ ਨਾ, ਉਹਦੇ ਵਿੱਚ ਪ੍ਰਸ਼ਾਸਨ ਦੀ ਨਾਕਾਮੀ ਆ। ਬਾਕੀ ਜੋ ਭਾਜਪਾ ਦਾ ਸਦਾ ਹੀ ਪਿੰਡ ਵਾਲਿਆਂ ਨੂੰ ਇਸ ਚੀਜ਼ ਦੇ ਵਿੱਚ ਸਾਥ ਰਿਹਾ ਵਾ, ਤੇ ਇਹ ਮਸਲਾ ਉੱਪਰ ਤੱਕ ਪਹੁੰਚ ਚੁੱਕਿਆ ਵਾ, ਗ੍ਰਹਿ ਮੰਤਰੀ ਤੱਕ ਵੀ, ਤੇ ਜਲਦ ਹੀ ਆਉਣ ਵਾਲੇ ਸਮੇਂ ਦੇ ਵਿੱਚ ਇਹ ਬਿਲਕੁਲ ਹੀ ਬੰਦ ਕਰ ਦਿੱਤਾ ਜਾਵੇਗਾ।
ਜੀ, ਇਲਾਕੇ 'ਚ ਹੋਰ ਕਿਹੜੀਆਂ-ਕਿਹੜੀਆਂ ਕਮੀਆਂ ਹੈ, ਅਗਰ ਇਲਾਕਾ ਵਾਸੀ ਤੁਹਾਨੂੰ ਮੌਕਾ ਦਿੰਦੇ ਆ ਤੇ ਉਹ ਇਲਾਕੇ ਦੀਆਂ ਕਮੀਆਂ ਦੂਰ ਕੀਤੀਆਂ ਜਾ ਸਕਦੀਆਂ?
ਇਲਾਕੇ ਦੇ ਵਿੱਚ ਵਿਕਾਸ ਪੱਧਰ ਤੋਂ ਸਾਡਾ ਇਲਾਕਾ ਬਿਲਕੁਲ ਸਾਰਾ ਹੀ ਖਰਾਬ ਹੋ ਚੁੱਕਿਆ ਵਾ, ਕਿਉਂਕਿ ਵਿਕਾਸ ਕੋਈ ਵੀ ਨਹੀਂ ਹੋਇਆ।
ਜੀ।
ਜੋ ਪੁਰਾਣੀਆਂ ਸਰਕਾਰਾਂ ਨੇ ਕੀਤੇ, ਆਪ ਹੀ ਪੁੱਟ ਲਿਆ, ਆਪ ਹੀ ਮਿੱਟੀ ਪਾਤੀ, ਇਹੀ ਸਿਸਟਮ ਰੱਖਿਆ। ਕਿਉਂਕਿ ਪਾਣੀ ਦੀ ਸਪਲਾਈ ਵੀ ਬਿਲਕੁਲ, ਸੀਵਰੇਜ ਦਾ ਵੀ ਇਸ ਵੇਲੇ ਭੱਠਾ ਬੈਠਾ ਹੋਇਆ ਵਾ, ਤੇ ਜੋ ਪੀਣ ਵਾਲੇ ਪਾਣੀ ਦੀ ਵੀ ਦਿੱਕਤ ਹੈ ਲੋਕਾਂ ਨੂੰ। ਇਹ ਜਿਹੜੀਆਂ ਛੋਟੀਆਂ-ਛੋਟੀਆਂ ਮੁਸ਼ਕਲਾਂ ਪਰ ਵੱਡੇ ਪੱਧਰ ਤੇ ਲੋਕਾਂ ਨੂੰ ਫੇਸ ਹੋ ਰਹੀਆਂ ਵਾ ਇਸ ਵੇਲੇ, ਕਿਉਂਕਿ ਜਿਹੜਾ ਗੰਦੇ ਪਾਣੀ ਦੀ ਨਿਕਾਸੀ ਇਹ ਵੀ ਬਹੁਤ ਵੱਡੇ ਪੱਧਰ ਤੇ, ਆਮ ਹੀ ਲੋਕਾਂ ਦੇ ਸੀਵਰੇਜ ਬੰਦ ਆ।
ਤੇ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਚਲੋ ਇਲਾਕਾ ਨਿਵਾਸੀਆਂ ਨੇ ਮੌਕਾ ਦਿੱਤਾ ਤੇ ਇਹਨਾਂ ਮੁਸ਼ਕਲਾਂ ਨੂੰ ਬਿਲਕੁਲ ਜੜ੍ਹ ਤੋਂ ਹੀ ਖਤਮ ਕਰ ਦਿੱਤਾ ਜਾਵੇਗਾ।
ਹਾਂਜੀ, ਨਾਮ ਦੱਸ ਕੇ ਅ, ਮਨਿੰਦਰ ਜੀ ਅ, ਵਾਰਡ ਤਿਹੱਤਰ ਦੇ ਵਿੱਚ ਖੜੇ ਹੋਏ ਨੇ ਚੋਣ ਉਮੀਦਵਾਰ ਤੋਂ, ਕੀ ਕਹਿਣਾ ਚਾਹੋਗੇ?
ਮੇਰਾ ਨਾਮ ਰਮਨ ਮਹਿਤਾ ਹੈਗਾ ਜੀ, ਬੀਜੇਪੀ ਦਾ ਵਾਈਸ ਪ੍ਰੈਜ਼ੀਡੈਂਟ ਹੈਗਾ ਡੈਮਗੰਜ ਮੰਡਲ ਦਾ ਜੀ। ਮਨਿੰਦਰ ਨੂੰ ਬੀਜੇਪੀ ਪਾਰਟੀ ਨੇ ਟਿਕਟ ਦੇ ਕੇ ਨਵਾਜਿਆ ਹੋਇਆ ਜੀ ਤੇ ਆਪਣੇ ਹੱਦ ਤੇ ਇਹ ਕੰਮ ਕਰੇਗਾ ਤੇ ਜੋ ਪਿੰਡ ਦਾ ਵਿਕਾਸ ਹੈਗਾ ਆ ਕਰੇਗਾ ਜੀ। ਸਾਡੇ ਪਿੰਡ ਦਾ ਗੰਦ ਕੱਢਿਆ ਜੀ ਤਰੁਣ ਚੁੱਗ ਨੇ, ਬੜਾ ਪਿੰਡ ਦਾ ਵਿਕਾਸ ਕੀਤਾ ਉਹਨਾਂ ਨੇ ਜੀ। ਪਿੰਡ ਸਾਡੇ ਗੋਡੇ ਗੋਡੇ ਜੀ ਚਿੱਕੜ ਹੁੰਦਾ ਸੀ, ਰਾਤ ਨੂੰ ਮੀਂਹ ਪੈ ਜਾਂਦਾ ਲੰਘਣ ਨੂੰ ਰਾਹ ਨਹੀਂ ਹੁੰਦਾ ਤੇ ਆ ਤਰੁਣ ਚੁੱਗ ਨੇ ਪਿੰਡ ਦਾ ਬੜਾ ਕੰਮ ਕੀਤਾ ਆ। ਹੁਣ ਪਿੰਡ ਸਾਡੇ ਦਾ ਨਵਾਂ ਗੰਦ ਪੈ ਗਿਆ, ਜੈਮਰ ਦਾ ਮਸਲਾ ਹੋ ਗਿਆ, ਉਹ ਵੀ ਆਪਾਂ ਤਰ੍ਹਾਂ ਤਰ੍ਹਾਂ ਦੇ ਮਸਲੇ ਚੁੱਕਦੇ ਪਏ ਆ ਤੇ ਉਹ ਵੀ ਬੜੀ ਜਲਦੀ ਹੱਲ ਹੋ ਜਾਏਗਾ ਜੀ।
ਠੀਕ ਹੈ।